ਕੀ ਹਾਲ ਨੇ ਰਾਜੂ, ਕਿੱਥੇ ਚੱਲਿਆ?
ਸਤਿ ਸ੍ਰੀ ਅਕਾਲ ਜੀ।
ਉਹ ਖੜਤਾ ਜਾਂ ਕਿੱਧਰ ਹੋਇਆ, ਇੰਨਾ ਕਾਲਾ ਹੋ ਰਿਹਾ?
ਉਹ ਕਾਲਾ ਦਾ ਬੱਕਰੀਆਂ ਦੀ ਛੰਨ ਚੂਣ ਲੱਗੀ, ਪੁਰਾਣੀ ਹੋ ਗਈ, ਟੁੱਟ ਗਈ।
ਹਾਂ, ਮੀਂਹ ਜ਼ਿਆਦੇ ਪੈ ਗਏ ਐਤਕੀ।
ਮੀਂਹ ਐਤਕਾ ਪੈ ਗਏ ਜਿਆਦੇ ਬਾਰਸਾਂ, ਬੱਕਰੀਆਂ ਦੇ ਗਲ ਖੁਰ ਗਲ ਗਏ, ਕੰਮ ਨਹੀਂ ਚੱਲਦਾ।
ਹਾਂ, ਫਿਰ ਇੱਧਰ ਕੀ ਰੱਖਿਆ ਉਰੇ ਤੇ ਤੂੰ ਆ ਰਿਹਾ?
ਉਰੇ ਛੰਨਾ ਬਣਾਉਂਦੇ ਨੇ ਬਹਾਦਰਪੁਰ, ਬਾਂਸ ਦੀਆਂ ਝੂਫੜੀਆਂ।
ਹਾਂ, ਠੀਕ ਆ
ਉਹ ਮੁੰਡੇ ਕਹਿੰਦੇ ਤਾਇਆ ਤੇਰੀ ਝੂਫੜੀ ਅਸੀਂ ਬਣਾ ਕੇ ਦੇਵਾਂਗੇ ਬੱਕਰੀਆਂ ਦੀ।
ਠੀਕ ਆ। ਵਧੀਆ ਹੁੰਦੀਆਂ, ਸਮਾਨ ਕਿਵੇਂ ਹੁੰਦਾ ਵੇ?
ਕਹਿੰਦਾ ਬਈ, ਕਹਿੰਦਾ ਗਾ, ਕਹਿੰਦਾ ਬਾਈ ਵੀਹ ਸਾਲ ਦੀ ਗਾਰੰਟੀ ਦਿੰਦਾ, ਹੁਣ ਕਿਹੜਾ ਆਪਾਂ ਵਿੱਚ ਵੜੇ ਆ ਬਾਈ, ਵੀ ਇੰਨੇ ਮੈਂ ਮਰ ਮੁਰ ਜਾਊਂਗਾ, ਮੇਰੀ ਜ਼ਿੰਦਗੀ ਲੰਘ ਜੂ।
ਵੀਹ ਸਾਲ ਦਾ ਬਹੁਤ ਹੁੰਦੇ ਨੇ। ਨਹੀਂ, ਤੂੰ ਕਾਹਨੂੰ ਮਰਦਾ, ਤੂੰ ਪਤੰਦਰਾ ਮਗਰਮੱਛ ਫੜਦਾ ਫਿਰਦਾ ਤੂੰ ਤਾਂ। ਹੂੰ,
ਉਹ ਝੂਫੜੀ ਬਣਵਾਉਣਾ ਬਾਂਸਾਂ ਦੀ।
ਚਲ ਆ ਜਾ, ਆਇਆ ਬਾਈ ਆ।
ਹਾਂ ਮੈਂ ਉਹਦੇ ਜਾ ਰਿਹਾ ਬਗਿਆ।
ਲੈ ਮਿੱਤਰੋ, ਅਸੀਂ ਆਏ ਹੋਏ ਆ ਬਾਈ ਜੇ ਐਸ ਬੰਬੂ ਹਾਊਸ, ਉਹ ਸਾਹਮਣੇ ਨਿਗਾਹ ਮਾਰਦੇ।
ਉਹ ਬਾਈ ਝੂਫੜੀ ਵਾਲਿਆ, ਉਹ ਬਾਈ ਝੂਫੜੀ ਵਾਲਿਆ, ਉਹ ਕਿੱਧਰ ਗਿਆ?
ਆ ਜਾ ਬਾਈ। ਓਏ ਰਾਜੂ ਆਇਆ। ਅਸਮਾਨ ਵਧੀਆ ਹਨਾ ਰਾਜੂ, ਲੱਗ ਰਿਹਾ ਹੁਣ।
ਕੀ ਲੇਖਿਆ ਦਾ ਬੰਗਲੇ ਬਣੇ ਉਹ ਬਣੇ।
ਹਾਂ, ਜਿਵੇਂ ਆਹ ਕਮਰਾ ਹੋ ਗਿਆ।
ਉਹ ਆਈ ਬਾਈ, ਉਹ ਝੂਫੜੀ ਵਾਲਿਆ,
ਯਾਰ ਰਾਜੂ ਆਇਆ ਤੇਰੇ ਕੋਲ, ਤੂੰ ਅੰਦਰ ਬੈਠਾ ਬਈ। ਹੈਂ, ਲੈ ਵੀ ਕਰ ਰਾਜੂ ਬਾਈ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ ਬਾਈ। ਉਹ ਮੈਂ ਤਾਂ ਇੱਕ ਦਿਨ ਬੱਸ ਚ ਲੰਘਿਆ ਜਾਂਦਾ ਸੀ ਉਰੋਂ ਦੀ, ਸਪੈਸ਼ਲ ਅੱਜ ਆਇਆ ਉੱਤਰ ਕੇ ਬਹਾਦਰਪੁਰ ਤੋਂ।
ਅੱਛਾ, ਸਮਾਨ ਵੀ ਵਧੀਆ ਬਾਈਆਂ ਕੋਲ, ਇਹੋ ਜਿਹੀ ਗੱਲ ਨਹੀਂ ਹੈਗੀ।
ਕੀ ਲੇਖਿਆ ਮੈਂ ਕਹਿੰਦਾ ਆ ਗਿਆ, ਕਿਆ ਬਾਤ ਹੈ। ਦਬ ਬਾਈ ਮੈਂ ਬਣਾਉਣੀ ਆ ਬੱਕਰੀਆਂ ਦੀ ਝੂਫੜੀ,
ਕਰ ਗੱਲ ਬਾਈ ਨਾਲ ਮਾੜਾ ਮੋਟਾ।
ਹਾਂਜੀ ਹਾਂਜੀ, ਕਰ ਦਾਂਗੇ ਜੀ ਤਿਆਰ।
ਵੀ ਵੀ ਉਹ ਰਹਿੰਦੀ ਆ ਠੰਡੀ, ਵੀ ਆਪਾਂ ਨਾ ਚੂਵੇ, ਵੀ ਕਿੰਨੇ ਕੁ ਪੈਸਿਆਂ 'ਚ ਤਿਆਰ ਕਰ ਦੇਗਾ?
ਹਾਂਜੀ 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 ਹਾਂਜੀ, ਕਰ ਦਾਂਗੇ ਜੀ। ਆਪਣੇ ਮੰਨ ਕੇ ਚੱਲੋ ਵੀ ਸ਼ੈੱਡ ਆਪਣੇ ਕੋਲ ਪੈਂਤੀ ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦਾ ਜੀ।
ਅੱਛਾ,
ਹਾਂ, ਸਕੁਏਅਰ ਫੁੱਟ ਤੋਂ ਜੀ। ਵੀ ਇੱਕ ਪੰਜਾਹ ਰੁਪਏ ਸਕੁਏਅਰ ਫੁੱਟ ਚੱਲਦਾ ਜੀ, ਇੱਕ ਆਪਣਾ ਦੋ ਸੌ ਰੁਪਏ ਸਕੁਏਅਰ ਫੁੱਟ ਆ ਜਾਂਦਾ ਜੀ।
ਮੈਨੂੰ ਪੱਚੀ ਕੁ ਰੁਪਈਏ ਲਾ ਲਈ,
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਘੱਟ ਵੱਧ।
ਰਾਜੂ ਤੂੰ ਆਪਦੇ ਵਾਸਤੇ ਤਾਂ ਰਹਿਣ ਦੇ, ਠੀਕ ਆ?
ਹਾਂ,
ਹਾਂਜੀ,
ਆ ਬਾਈਆਂ ਵਾਸਤੇ ਪੁੱਛ ਯਾਰ ਵੀ ਜੇ ਕਿਤੇ ਹੋਰ ਨੇ ਲੈਣਾ ਹੋਵੇ ਕੀ ਆ ਡਿਮਾਂਡ ਆ, ਇਹਦੇ ਬਾਰੇ ਪੁੱਛ ਵੀ ਇਹ ਕੀ ਆ।
ਜੇ ਹੋਰ ਨੇ ਲੈਣਾ ਹੋਵੇ। ਇਹ ਕੀ ਹੈ?
ਇਹ ਆਪਣਾ ਰੂਮ ਆ ਜਾਂਦਾ ਜੀ।
ਅੱਛਾ ਇਹ ਰੂਮ ਹੈ। ਉਹ ਇੱਕ ਰੂਮ ਵੀ ਬਣਾ ਦੇ ਮੇਰਾ ਪਾਲੀਆਂ ਨੂੰ ਬੈਠਣ ਨੂੰ,
ਹਾਂਜੀ ਹਾਂਜੀ, ਕਰ ਦਾਂਗੇ ਜੀ ਤਿਆਰ।
ਮੇਰੇ ਬਾਹਰ ਦੇ ਮੂਹਰੇ ਬਾ ਗੇਟ ਦੇ ਨਾਲ ਲੱਗਵਾਂ ਤਿਆਰ ਕਰ ਦੇ,
ਹਾਂ
ਹਾਂਜੀ ਹਾਂਜੀ
ਮੈਂ ਤਾਂ ਠੰਡੇ ਥਾਵੇਂ ਬੈਠ ਕੇ ਨਜ਼ਾਰੇ ਲਵਾਂ।
ਹਾਂਜੀ ਹਾਂਜੀ, ਇਹ ਫੁੱਲ ਠੰਡਾ ਰਹਿੰਦਾ ਜੀ।
ਇਹ ਤਾਂ ਬਹੁਤ ਵਧੀਆ ਹੈ।
ਵਿੱਚ ਆਪਣੀ ਇੰਸੂਲੇਸ਼ਨ ਪਾਈ ਹੋਈ ਹੈ ਇਹਦੇ, ਇੰਸੂਲੇਸ਼ਨ ਪਾਈ ਹੋਈ ਹੈ ਜੀ ਵਿੱਚ।
ਹੈਂ ਇਹ ਤਾਂ ਯਾਰ ਕੁੱਲੀਏ ਵਾਲੀ ਵਧੀਆ। ਕਹਿੰਦਾ ਕੁੱਲੀ ਯਾਰ ਦੀ ਸੁਰਗ ਦਾ ਝੂਟਾ, ਅੱਗ ਲੱਗੇ ਮਹਿਲਾਂ ਨੂੰ ਤੇ ਮੈਂ ਕੀ ਲੈਣਾ,
ਹਾਂ,
ਹਾਂਜੀ ਹਾਂਜੀ
ਚੋਂਦਾ ਨਹੀਂ,
ਮੈਨੂੰ ਤਾਂ ਆਹੀ ਮਹਿਲ ਹੈ।
ਹਾਂਜੀ।
ਚੋਂਦਾ ਤਾਂ ਨਹੀਂ ਹੈਗਾ ਬਾਈ ਇਹ?
ਇਹ ਨਹੀਂ ਚਾਹੁੰਦਾ।
ਨਾ ਜੀ ਨਾ ਜੀ, ਆਪਣੇ ਮੰਨ ਕੇ ਚੱਲੋ ਵੀ ਛੱਤ ਦੇ ਵਿੱਚ ਤਿੰਨ ਚੀਜ਼ਾਂ ਪਾਈਆਂ ਹੁੰਦੀਆਂ ਨੇ ਜੀ, ਕਾਗਜ਼ ਪਾਇਆ ਹੁੰਦਾ, ਇੰਸੂਲੇਸ਼ਨ ਤੇ ਫਾਈਬਰ ਪਾਈ ਹੁੰਦਾ ਜੀ ਇਹਦੇ ਵਿੱਚ।
ਅੱਛਾ ਜੀ,
ਹਾਂਜੀ ਹਾਂਜੀ, ਸਾਈਡਾਂ ਤੇ ਮੰਨ ਕੇ ਚੱਲੋ ਇੰਸੂਲੇਸ਼ਨ ਤੇ ਕਾਗਜ਼ ਪਾਇਆ ਹੁੰਦਾ ਜੀ ਚਾਰ ਦੀਵਾਰੀ 'ਚ।
ਠੀਕ ਆ।
ਹਾਂਜੀ, ਵੀ ਇਹ ਏਸੀ ਵੀ ਫਿੱਟ ਹੋ ਜਾਂਦੀ ਇਹਦੇ ਵਿੱਚ।
ਚੱਲ ਬਾਈ ਆ ਜਾ, ਹੋਰ ਵੀ
ਅੱਛਾ, ਵੀ ਇੱਧਰ ਏਸੀ ਲੱਗੂ ਰਾਜੂ ਇੱਥੇ,
ਹਾਂਜੀ
ਏਸੀ ਲਾ ਦੇ ਮੈਨੂੰ।
ਤੂੰ ਚਾਹੇ ਕੂਲਰ ਲਾ ਲਈ ਬਾਈ।
ਹਾਂਜੀ ਹਾਂਜੀ
ਉਹ ਮੈਨੂੰ ਤਾਂ ਕੂਲਰੇ ਲਾ ਦੀ ਬਾਈ,
ਹਾਂ,
ਹਾਂਜੀ, ਕੂਲਰ ਵੀ ਲੱਗ ਜੂਗਾ ਜੀ।
ਕੂਲਰ ਲੱਗ ਜੂ ਇਹ 'ਚ?
ਹਾਂਜੀ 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 ਹਾਂਜੀ।
ਮੈਂ ਤਾਂ ਆਰਾਮ ਨਾਲ ਪੈ ਜਾ ਕਰੂੰ। ਆ ਵੀ ਦਿਖਾ ਜਾ ਮੈਨੂੰ, ਆ ਦਿਖਾ, ਆ ਜਾ।
ਆਹ ਕੀ ਹੈ ਬਾਈ?
ਇਹ ਆਪਣੀ ਝੋਪੜੀ ਆ ਗਈ ਜੀ।
ਅੱਛਾ, ਹਵਾ ਲੱਗਣ ਨੂੰ ਵਾਲੇ ਦਲੋਂ।
ਹਾਂਜੀ ਹਾਂਜੀ, ਇਹ ਦਸ ਬਾਈ ਦਸ ਦੀ ਝੋਪੜੀ ਆ ਗਈ ਜੀ ਆਪਣੀ।
ਅੱਛਾ,
ਹਾਂਜੀ ਹਾਂਜੀ, ਇਹ ਆਪਣੇ ਲਵੇ ਪੈਂਤੀ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਜੀ।
ਇਹ ਤਾਂ ਮੈਂ ਸਾਡੇ ਨਾ ਗਲੀ ਮਹੱਲੇ 'ਚ ਵੀ ਲੋਕਾਂ ਨੂੰ ਕਹੂੰਗਾ ਵੀ ਤੁਸੀਂ ਬਹਾਦਰਪੁਰ ਜਾਓ, ਸੰਗਰੂਰ ਦੇ ਪਹਿਲੇ ਪਾਸੇ ਵੀ ਆਪੋ ਉਹਦੇ ਗੇਟਾਂ ਦੇ ਨਾਲ ਲੱਗਵੀਂ ਜਿਹੜੀ ਬੇਲੀ ਥਾਂ ਪਈ ਹੈ, ਵੀ ਉੱਥੇ ਝੂਪੜੀਆਂ ਵਧੀਆ ਬਣਵਾ ਕੇ ਬਾਂਸਾਂ ਦੀਆਂ ਪਾਰਕ ਵਾਂਗੂ ਖੜਾਓ, ਆਏ ਗਏ ਰਿਸ਼ਤੇਦਾਰ ਨੂੰ ਹਵਾ ਦੇ ਵਿੱਚ ਬਿਠਾਓ,
ਹਾਂਜੀ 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 ਹਾਂਜੀ
ਹੂੰ,
ਠੀਕ
ਵੀ ਅੰਦਰ ਕਿਉਂ ਗਰਮੀ ਮਾਰਦੇ ਹੋ, ਲਿਆ ਕੇ ਅੰਦਰ ਵਾੜਦਾ ਨੇ ਵਿਚਾਰਿਆਂ ਨੂੰ।
ਸਹੀ ਗੱਲ ਆ, ਸੋਹਣੀ ਵੀ ਆ।
ਇਹੋ ਜਿਹੇ ਚ ਬਿਠਾਓ ਜਿਹੜੀ ਆਪਣੀ ਵਧੀਆ ਲੱਗੇ ਗੱਲਬਾਤ
ਹਾਂ,
ਹਾਂਜੀ
ਗਰੀਬਾਂ ਦੀ।
ਤੇ ਰਾਜੂ ਆਹ ਦੇਖ, ਆਹ ਚੀਜ਼ਾਂ ਰਹਿ ਗਈਆਂ ਤੀਆਂ ਯਾਰ ਹਨਾ। ਇਹ ਤਾਂ ਰਸੋਈਆਂ ਵਾਲਾ ਸਮਾਨ ਲੱਗਦਾ ਮੈਨੂੰ।
ਬਈ ਆਹ ਕੀ ਰਸੋਈ ਵਾਲਾ,
ਹਾਂਜੀ ਹਾਂਜੀ, ਇਹ ਆਪਣਾ ਮੰਨ ਕੇ ਚੱਲੋ ਜੀ ਰੈਕ ਆ ਗਿਆ ਜੀ।
ਇਹਦਾ ਕੀ ਰੇਟ ਹੈ
ਇਹ ਆਪਣਾ ਵੀ ਕੇ ਵਧੀਆ ਕੇਨ ਤੋਂ ਤਿਆਰ ਕੀਤਾ ਹੋਇਆ ਜੀ, ਆਪਣਾ ਤਾਜ਼ਾ ਮਾਲ ਆ ਜੀ ਬਿਲਕੁਲ ਕੇਨ। ਹਾਂਜੀ, ਇਹ ਇੱਕੀ ਸੌ ਰੁਪਏ ਦੀ ਰੇਂਜ 'ਚ ਆ ਜੀ ਇਹ।
ਬਾਈ? ਮੈਂ ਤਾਂ ਇਹ ਵੀ ਲੈ ਲੂੰਗਾ।
ਠੀਕ ਹੈ ਜੀ, ਲੈ ਜੀ।
ਹਾਂ, ਤੇ ਆ ਇਹਦਾ ਕੀ ਬਾਈ, ਆਹ ਕੀ ਬਣਦਾ ਇਹਦਾ?
ਇਹ ਆਪਣੀ ਕਰੋਕਰੀ ਆ ਗਈ, ਮੈਂ ਰੋਟੀਆਂ ਵਗੈਰਾ ਧਰਨ ਲਈ। ਹਾਂਜੀ
ਵਾਹ, ਇਹਦਾ ਰੋਟੀ ਧਰਨ ਨੂੰ ਹੈ। ਇਹ ਤਾਂ ਮੈਂ ਇੱਕ ਜ਼ਰੂਰ ਲਿਜਾਊਂਗਾ ਅੱਜ।
ਹਾਂਜੀ ਹਾਂਜੀ,
ਹੂੰ
ਠੀਕ ਹੈ ਜੀ।
ਹਾਂ, ਔਖੇ ਹੁੰਦੇ ਨੇ ਜਵਾਕ। ਵਾਹ ਬਈ ਵਾਹ, ਤਾਂ ਬਾਹਲਾ ਵਧੀਆ ਸੰਦ ਨੇ ਤੇਰੇ। ਆ ਵੀ ਹੈ, ਆ ਟੇਬਲ ਆ ਬੈਠਣ ਨੂੰ,
ਹਾਂਜੀ ਹਾਂਜੀ ਹਾਂਜੀ, ਇਹ ਬੱਚਿਆਂ ਲਈ ਆ ਗਿਆ ਜੀ ਟੇਬਲ ਆਪਣਾ।
ਜੇ ਬੰਦਾ ਬਹਿ ਜੇ ਮੇਰੇ ਵਰਗਾ ਟੁੱਟਦਾ ਤਾਂ ਨਹੀਂ?
ਕੋਈ ਗੱਲ ਨਹੀਂ, ਬਹਿ ਜਾਓ, ਕੋਈ ਚੱਕਰ ਨਹੀਂ, ਟੁੱਟਦਾ ਨਹੀਂ ਹੈਗਾ ਜੀ, ਬਿਲਕੁਲ ਤਾਜ਼ਾ ਮਾਲ ਆ ਜੀ ਇਹ।
ਨਾ, ਟੁੱਟਦਾ ਨਹੀਂ ਬਾਈ।
ਹਾਂਜੀ,
ਤੇ ਆਹ ਇਹਦਾ ਰੇਟ ਕੀ ਹੈ ਬਾਈ?
ਰਾਜੂ ਰਾਮਦਾਰੀ ਵਾਲੀ ਆ ਬਈ ਨਾ।
ਇਹ ਆਪਣਾ ਮੰਨ ਕੇ ਚੱਲੋ ਜੀ, ਇਹ
ਆਹਾ,
ਹਾਂ,
ਆਪਣਾ ਬਾਰਾਂ ਹਜ਼ਾਰ ਦਾ ਸੈੱਟ ਆ ਗਿਆ ਜੀ।
ਇਹ ਤੇ ਕੋਈ ਗੱਦੀਆਂ ਗੁੱਦੀਆਂ
ਇਹਦੇ 'ਚ ਸ਼ੀਸ਼ਾ ਲਾ ਕੇ ਦੇਵਾਂਗੇ ਜੀ ਆਪਣਾ।
ਉੱਤੇ?
ਹਾਂਜੀ ਹਾਂਜੀ
ਕਿਆ ਬਾਤ ਹੈ।
ਹੂੰ,
ਹਾਂਜੀ, ਇਹ 'ਚ ਆਪਣੀ ਗੱਦੀ ਲੱਗਦੀ ਨਹੀਂ ਜੀ, ਆਪਣੇ ਲਵੇ ਹੋਰ ਹੈਗੇ ਜੀ ਦੋ ਡਿਜ਼ਾਈਨ ਵੀ, ਉਹਨਾਂ ਦੇ
ਗੱਦੀ ਗੁੱਦੀ ਕੋਈ ਨਹੀਂ?
ਇਹਦੇ ਗੱਦੀਆਂ ਲੱਗਣਗੀਆਂ,
ਵਿੱਚ ਗੱਦੀਆਂ ਲੱਗ ਜਾਂਦੀਆਂ ਜੀ।
ਅੱਛਾ, ਉਹ ਬਹਿ ਜਾ ਤਰਸੇਮ, ਤਾਂ ਨਜ਼ਾਰਾ।
ਆਹ ਗੱਦੀਆਂ ਵਾਲਾ ਇਹ ਨਜ਼ਾਰਾ ਹੀ ਬਾਹਲਾ ਤਾਂ ਯਾਰ।
ਕੋਈ ਐ ਹੱਥ ਧਰ ਕੇ ਸਰਦਾਰ ਬਣ ਕੇ ਬਹਿ ਜਾ, ਐ ਐ ਧਰ ਕੇ ਪੈਰ ਤੇ ਪੈਰ।
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਸੋਫਾ ਸੈੱਟ ਆ ਗਿਆ ਜੀ, ਗੱਦੀਆਂ ਲਾ ਕੇ ਦੇਵਾਂਗੇ, ਵਧੀਆ ਕੁਆਲਿਟੀ ਦੇ ਗੱਦੀਆਂ ਹੋਣਗੀਆਂ।
ਚਾਹ ਚੂ ਇੱਥੇ ਧਰ ਲੈ, ਗਲਾਸ ਆਏਗੇ ਨੂੰ ਗੱਲਾਂ ਬਾਤਾਂ ਕਰ, ਚਾਹ ਪਿਆ, ਪਕੌੜੇ ਪਕੂੜੇ ਖਵਾ।
ਹਾਂਜੀ, ਇਹ ਆਪਣਾ ਇਹ ਸ਼ੀਸ਼ਾ ਪਾ ਕੇ ਦੇਵਾਂਗੇ ਜੀ ਆਪਾਂ।
ਇਹ ਤੇ ਗੱਦੀਆਂ, ਇਹਦਾ ਭਾਅ ਕੀ ਹੈ ਜੀ?
ਹਾਂਜੀ, ਇਹ 'ਚ ਵਧੀਆ ਕੁਆਲਿਟੀ ਦੀਆਂ ਗੱਦੀਆਂ ਹੋਣਗੀਆਂ ਜੀ। ਹਾਂਜੀ, ਇਹ ਆਪਾਂ ਅਠਾਰਾਂ ਹਜ਼ਾਰ ਵਿੱਚ ਸੇਲ ਕਰਦੇ ਹਾਂ ਜੀ ਸੋਫਾ ਸੈੱਟ।
ਧੰਨਵਾਦ ਜੀ, ਧੰਨਵਾਦ।
ਹਾਂਜੀ
ਆ ਜਾਓ ਇੱਧਰ ਬਾਈ।
ਇਹਦਾ ਦੂਜਾ ਆ ਗਿਆ। ਇੱਧਰ ਆ ਰਾਜੂ, ਆਹ ਦੇਖ ਤੂੰ ਤੇਰੇ ਵਾਸਤੇ, ਆਹ ਦੇਖ
ਹਾਂ, ਇਹ ਤਾਂ ਬਾਲਾ ਵਧੀਆ ਯਾਰ।
ਝੂਲੇ ਲੈਣ ਨੂੰ ਜਵਾਕਾਂ ਵਾਸਤੇ ਵਧੀਆ ਨਾ, ਜਿਵੇਂ ਤੇਰੀ ਪੋਤੀ ਆ ਗਈ
ਓਏ ਉਹ ਤਾਂ ਫਿਰ ਕੋਠੀ 'ਚ ਤਾਂ ਇੱਕ ਕੁੰਡਾ ਜਾ ਆਪਣੇ ਉੱਥੇ, ਉਹਦੇ 'ਚ ਟੰਗ ਕੇ ਜਵਾਕ ਨੂੰ ਝੂਟਾ ਦਵਾ ਦੇ।
ਉੱਥੇ ਟੰਗ ਦੇ।
ਹਾਂਜੀ, ਇਹ ਆਪਣੇ ਲਈ ਜੀ ਪੱਚੀ ਸੌ ਤੋਂ ਸਟਾਰਟ ਹੋ ਜਾਂਦਾ ਜੀ, ਜਿਵੇਂ ਮੰਨ ਕੇ ਚੱਲੋ।
ਇਹ ਬਾਈ ਦੱਸ ਇਹਦੇ ਬਾਰੇ। ਹਾਂ ਜੀ,
ਹਾਂਜੀ, ਜਿਵੇਂ ਆਹ ਵੱਡਾ ਝੂਲਾ ਆ ਗਿਆ ਜੀ, ਇਹ ਆਪਣਾ ਪੰਜ ਹਜ਼ਾਰ ਵਿੱਚ ਸੇਲ ਕਰਦੇ ਆ ਜੀ।
ਠੀਕ ਆ,
ਇਹਦੇ ਉੱਤੇ ਮੰਨ ਕੇ ਚੱਲੋ ਸੱਤਰ ਤੋਂ ਪਲੱਸ ਵੀ ਬੰਦਾ ਵੀ ਬੈਠ ਸਕਦੇ ਉੱਪਰ ਵੀ, ਟੁੱਟਣਾ ਟੁੱਟਦਾ ਨਹੀਂ ਹੈਗਾ ਜੀ। ਵਧੀਆ ਕੇਨ ਤੋਂ ਵੀ, ਤਾਜ਼ੀ ਕੇਨ ਤੋਂ ਤਿਆਰ ਕਰਿਆ ਹੋਇਆ ਜੀ ਬੈਨ ਤੋਂ।
ਠੀਕ ਆ।
ਠੀਕ ਹੈ।
ਹਾਂਜੀ ਹਾਂਜੀ, ਵਧੀਆ ਕੁਆਲਿਟੀ ਦਾ ਮਾਲ ਹੈ ਜੀ ਲਗਭਗ ਸਾਰੀ ਆਪਣੇ ਕੋਲ।
ਠੀਕ ਆ।
ਹਾਂਜੀ ਹਾਂਜੀ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤਾਂ ਬਾਲਾ ਵਧੀਆ। ਆ ਜਾਓ,
ਆਇਆ ਹੁਣ ਅੰਦਰ ਆਇਆ, ਤੇਰੇ ਵਾਲਾ ਮਾਲ ਦਿਖਾਉਣਾ ਮੈਂ।
ਇਹ ਤਾਂ ਬਾਲਾ ਵਧੀਆ ਜੀ।
ਆਇਆ ਜਿਹੜਾ ਨਾ ਤੂੰ ਕਹਿੰਦਾ ਸੀਗਾ ਤੇ ਬੱਕਰੀਆਂ ਵਾਸਤੇ, ਭੇਡਾਂ ਵਾਸਤੇ, ਉਹ ਅੰਦਰ ਮਾਲ ਆ ਸੀ ਉਹਦਾ।
ਹਾਂ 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 ਹਾਂ, ਕਿੱਥੇ?
ਆ ਇਹਦੇ ਬਾਰੇ ਪੁੱਛ ਬਾਈ ਤੋਂ
ਇੱਥੇ? ਹਾਂ, ਉਰੇ ਆ, ਉਰੇ ਆ ਜਾ ਬਾਈ।
ਪਹਿਲਾਂ ਦੱਸ।
ਆਹ ਤਿਆਰ ਕਰਵਾਉਣੇ ਨੇ ਆਪਾਂ ਨੇ ਛੱਪਰ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਥੋੜਾ ਜਿਹਾ ਤੇਰਾ ਬਣਾਇਆ ਹੋਇਆ ਆਰਜੀ ਤੇਰੀ ਛਾਂ ਨੂੰ, ਮੈਂ ਤੂੰ ਵਧੀਆ ਚ ਬਣਵਾਉਣਾ।
ਹਾਂਜੀ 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 ਹਾਂਜੀ, ਆਪਣਾ ਮੰਨ ਕੇ ਚੱਲੋ ਗਾਡਰ ਪਾ ਕੇ ਜੀ ਵਧੀਆ ਆਪਾਂ ਫੁੱਟ ਤੇ ਬਾਂਸ ਪਾਵਾਂਗੇ ਜੀ।
ਅੱਛਾ,
ਹਾਂਜੀ ਹਾਂਜੀ, ਫੁੱਟ ਦੇ ਵੀ ਵਿੱਚ ਹੀ ਆ ਜਾਂਦੀ, ਮੰਨ ਕੇ ਚੱਲੋ ਵੀ ਦਸ ਕੁ ਇੰਚ ਦਾ ਗੈਪ ਰਹਿ ਜਾਂਦੀ ਇਹਦੇ ਵਿੱਚ।
ਹਾਂ,
ਹਾਂਜੀ, ਵੀ ਟਾਇਲ ਵਾਲੇ ਨੂੰ ਵੀ ਮਜ਼ਬੂਤੀ ਬਣ ਜਾਂਦੀ ਹੈ ਇਹ ਚੀਜ਼ ਦੀ।
ਅੱਛਾ,
ਹਾਂਜੀ, ਮੈਂ ਉੱਪਰ ਮਿੱਟੀ ਪਾ ਕੇ ਫਰਸ਼ ਵੀ ਲਾ ਸਕਦੇ ਜੀ ਉੱਪਰ ਹੀ ਆਪਾਂ।
ਇਹ ਤਾਂ ਠੰਡਾ ਰਹੂ ਜੀ।
ਫੁੱਲ ਠੰਡਾ ਜੀ, ਜਦ ਕੋਈ ਚੱਕਰ ਹੀ ਨਹੀਂ, ਹੀਟ ਵਾਲੀ ਤਾਂ ਕੋਈ ਗੱਲ ਹੀ ਨਹੀਂ, ਗਰਮੀ ਵਾਲੀ ਤਾਂ ਇਹਦੇ ਵਿੱਚ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ ਇਹ ਤਾਂ।
ਹਾਂਜੀ ਹਾਂਜੀ, ਇਹਦੇ ਵਿੱਚ ਮੰਨ ਕੇ ਚੱਲੋ ਆਪਾਂ ਦੋ ਡਿਜ਼ਾਈਨ ਪਾ ਦੇਣੇ, ਜਿੱਦਾਂ ਕਿ ਇੱਕ ਆਹ ਸਿਰਕੀ ਆ ਗਈ ਜੀ ਤੇ ਇੱਕ ਆਪਾਂ ਇਹਦੇ ਵਿੱਚ ਡੱਬੀਦਾਰ ਪਾ ਦੇਣੇ ਜੀ।
ਹਾਂ, ਅੱਛਾ ਜੀ,
ਹਾਂਜੀ ਹਾਂਜੀ, ਇੱਕ ਡੱਬੀਦਾਰ ਸਾਡਾ ਐਂ ਦੀ ਮੰਨ ਕੇ ਚੱਲੋ ਵੀ ਆਪਾਂ ਸੈੱਡ ਵੀ ਆਪਣੇ ਲਵੇ ਤਿੰਨ ਤਰ੍ਹਾਂ ਦੇ ਆ ਜਾਂਦੇ ਨੇ ਜੀ ਕਾਗਜ਼।
ਉਹ ਵੀ ਇਹਦੇ ਨਾਲ ਦੀ ਹੈ ਜੀ।
ਹਾਂਜੀ, ਉਹ ਆਪਾਂ ਆਪਣੇ ਮਾਲ ਰੱਖਣ ਲਈ ਜੀ, ਆਪਣੇ ਲਈ ਫਰਨੀਚਰ ਦਾ ਮਾਲ ਹੋਰ ਆਉਣਾ ਜੀ, ਤੇ ਉਹ ਆਪਾਂ ਉਹਦੇ ਲਈ ਤਿਆਰ ਕਰਵਾਇਆ ਜੀ, ਆਪਾਂ ਵੀ ਮਾਲ ਰੱਖਣਾ ਉੱਤੇ।
ਅੱਛਾ ਜੀ, ਵੀ ਮਤਲਬ ਮੇਰਾ ਵੀ ਤੁਸੀਂ ਇਹੋ ਜਿਹਾ ਵਧੀਆ ਹੀ ਬਣਾ ਕੇ ਦੋਗੇ।
ਹਾਂਜੀ ਹਾਂਜੀ, ਜਮਾ ਕੁਆਲਿਟੀ ਦੀ ਚੀਜ਼ ਬਣਾ ਕੇ ਦੇਵਾਂਗੇ ਜੀ।
ਦੇਖੋ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਜੋ ਕਿ ਮੇਰੇ ਵੀਰ ਵੀਡੀਓ ਦੇਖਦੇ ਨੇ ਦੂਰ ਦੂਰ ਸਾਡੀ, ਤੇ ਸਾਰੇ ਬਾਈਆਂ ਨੂੰ ਵੀ ਸ਼ੈੱਡ ਤਿਆਰ ਕਰਾਓ ਬੱਕਰੀਆਂ ਬੱਕਰਿਆਂ ਵਾਸਤੇ, ਮੁਰਗੀਆਂ ਕੁਕੜਿਆਂ ਵਾਸਤੇ ਵੀ।
ਹਾਂਜੀ ਹਾਂਜੀ ਹਾਂਜੀ
ਇਹ ਠੰਡਾ ਰਹਿੰਦਾ, ਤਪਦਾ ਨਹੀਂ।
ਹੂੰ
ਹਾਂਜੀ ਹਾਂਜੀ, ਠੰਡਾ ਰਹਿੰਦਾ ਜੀ, ਬਿਲਕੁਲ ਠੰਡਾ ਰਹਿੰਦਾ ਜੀ।
ਵੀ ਤਰਸੇਮ ਸਿੰਘ ਧੂਰੀ ਲਤੀ ਲਾਣਾ, ਉਹਨਾਂ ਦੇ ਚੈਨਲ ਨੂੰ ਵੀ ਸੰਪਰਕ ਕਰੋ, ਤੇ ਰਾਜੂ ਗੋਟ ਫਾਰਮ ਦਿੜਬਾ ਪੰਜਾਬ, ਦੋਏ ਚੈਨਲਾਂ ਨੂੰ ਲੇਖ ਸ਼ੇਅਰ ਕਰੋ ਤੇ ਵੀਡੀਓ ਦੇਖਣ ਵਾਲੇ ਬਣੇ ਰਹੋ ਸਾਡੇ ਨਾਲ।
ਹਾਂਜੀ ਹਾਂਜੀ, ਠੀਕ ਹੈ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀ ਵੱਧ ਤੋਂ ਵੱਧ ਆਓ, ਸਿਰਕੀਆਂ ਦਾ ਸੈੱਟ ਪਵਾਓ।
ਹੂੰ
ਮੇਨ ਰੋਡ ਬਹਾਦਰਪੁਰ ਬੜੁੱਖਿਆਂ ਵਾਲਾ, ਜੋ ਕਿ ਧਨੌਲੇ ਬਰਨਾਲੇ ਨੂੰ ਜਾਂਦਾ।
ਠੀਕ। ਲੈ ਵੀ ਮਿੱਤਰੋ ਆ ਜਾਓ, ਬਾਕੀ ਨੰਬਰ ਹੈਗਾ ਬਈ ਸਕਰੀਨ ਦੇ ਉੱਤੇ, ਤੁਸੀਂ ਜਾਣਕਾਰੀ ਲੈ ਸਕਦੇ ਹੋਗੇ। ਧੰਨਵਾਦ।
ਨੰਬਰ ਪਾਇਓ ਜੀ ਇਹਨਾਂ ਦਾ, ਬੋਲਿਓ ਜੀ ਤੁਹਾਡਾ
ਨੰਬਰ ਬੋਲ ਦੇ ਕੋਈ।
ਸਤਾਨਵੇਂ ਅੱਠ ਸੌ ਬਾਰਾਂ ਜੀ, ਬਵੰਜਾ ਛੇ ਸੌ ਉਣਾਹਠ ਜੀ,
ਹੂੰ ਠੀਕ ਆ।
ਇੱਕ।
ਅਠੱਤਰ ਅੱਠ ਸੌ ਚੁਰਾਸੀ ਜੀ, ਸੱਠ ਨੌ ਸੌ ਇਕਿਆਸੀ ਜੀ।
ਲੈ ਧੰਨਵਾਦ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।